ਕੋਈ ਨਹੀਂ, ਹੁਣ ਬਸ ਕੋਈ ਸਰਪੰਚ ਹੀ ਹੋਵੋਗੇ ਸਾਰੇ ਤੁਸੀਂ। ਬਸ। ਥੋ- ਸਰਪੰਚ ਦੀ ਨਹੀਂ ਚੱਲੂਗੀ, ਤੁਹਾਡੀ ਚੱਲੂਗੀ। ਸੇਵਾ ਕੇਂਦਰ ਖੋਲੇ ਪਿੰਡਾਂ 'ਚ, ਉਹ ਵੀ ਬੰਦ ਕਰਤੇ। ਵੀਡੀਓ ਬਲਾਕ ਤੁਸੀਂ ਤੋੜਤਾ, ਸਾਡਾ ਬਣਾਇਆ ਵਾ, ਨਹੀਂ ਬਣਾਉਣਾ ਕੋਈ ਨਾ ਬਣਾਓ, ਪਰ ਬਣੇ ਵੇ ਤਾਂ ਨਾ ਤੋੜੋ। ਅੱਜ ਕਨੈਕਸ਼ਨ ਨੌਂ ਸਾਲ ਹੋ ਗਏ, ਇੱਕ ਨਹੀਂ ਮਿਲਿਆ ਪੰਜਾਬ 'ਚ, ਨੌਂ ਸਾਲ ਹੋ ਗਏ ਨਾ ਪੰਜ।
Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਮੇਰੇ ਸਾਹਮਣੇ ਪੰਡਾਲ ਦੇ ਵਿੱਚ ਸ਼ੋਭਿਤ ਸਾਰੇ ਹੀ ਸਿਰਗੇ ਵਾਲੇ ਦੇ ਨਗਰ ਨਿਵਾਸੀ, ਬੁਰਜ ਥਰੋੜ ਦੇ ਨਗਰ ਨਿਵਾਸੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਭ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੈ, ਉਹ ਹੋਣ ਜਾ ਰਹੀਆਂ ਨੇ। ਉਹਨਾਂ ਦੇ ਸਬੰਧ ਵਿੱਚ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਪਹੁੰਚ ਰਹੇ ਨੇ, ਪਹੁੰਚ ਗਏ ਨੇ। ਮੈਂ ਨਾਰੇ ਲਵਾਵਾਂਗਾ, ਤੁਸੀਂ ਨਾਰਿਆਂ ਦੀ ਆਵਾਜ਼ ਨਾਰੇ ਦੇ ਵਿੱਚ ਦੇਣਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ। ਧੰਨਵਾਦ ਜੀ। ਬੈਠ ਜਾਓ। ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਜੇ ਪਾਸੇ ਆਸੇ ਕੁਰਸੀਆਂ ਲਾਈਆਂ ਗਈਆਂ ਨੇ, ਆ ਕੇ ਸਾਰੇ ਕੁਰਸੀਆਂ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰਨ। ਇਹ ਜਿਹੜੀ ਬਲਾਕ ਸੰਮਤੀ ਆ, ਉਹਦੇ ਵਿੱਚ ਸਿਰਗੇ ਵਾਲਾ ਤੇ ਬੁਰਜ ਥਰੋੜ ਪਿੰਡ ਆ। ਇਹ ਜਿਹੜੀਆਂ ਦੋਨੇ ਟਿਕਟਾਂ ਹੈ, ਤੁਹਾਡੇ ਪਿੰਡ ਨੂੰ ਪਾਰਟੀ ਵੱਲੋਂ ਮਾਨ ਦਿੱਤਾ ਗਿਆ।
ਸਮੁੱਚੀ ਸੰਗਤ, ਬਲਾਕ ਸੰਮਤੀ ਚੋਣ ਲੜ ਰਹੇ ਕੁਲਦੀਪ ਸਿੰਘ ਸ਼ੰਭੂ, ਸੁਖਦੀਪ ਸਿੰਘ ਸਿੱਪੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਆ, ਸਾਰੀ ਸੰਗਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਲੇ ਦੇ ਨਾਲ ਬੁਰਜ ਥਰੋੜ, ਉਹਦੇ ਵਾਸਤੇ ਕੁਲਦੀਪ ਸਿੰਘ ਪੁੱਤਰ ਕੇਵਲ ਸਿੰਘ, ਜਿਹਨੂੰ ਸ਼ੰਭੂ ਕਰਕੇ ਜ਼ਿਆਦਾ ਜਾਣਦੇ, ਬੁਰਜ ਵਾਲੇ ਜ਼ਿਆਦਾ ਜਾਣਦੇ ਆ ਕਿਉਂਕਿ ਉਹ ਅੱਧਾ ਬੱਚਾ ਬੁਰਜ ਵਾਲਿਆਂ ਦਾ ਹੀ ਆ। ਬੁਰਜ ਬਿਜਲੀ ਦਾ ਕੰਮ ਕਰਦਾ। ਇਹ ਦੋਨਾਂ ਨੂੰ ਮਾਣ ਦਿੱਤਾ, ਦੋਨਾਂ ਨੂੰ ਟਿਕਟ ਦਿੱਤੀ ਹੈ, ਪਿੰਡ ਸਿਰਗੇ ਵਾਲੇ ਨੂੰ ਮਾਣ ਦਿੱਤਾ ਤੇ ਸਾਡਾ ਰਵਿਦਾਸੀਆ ਭਾਈਚਾਰਾ ਜਿਹੜਾ ਉਹਨੂੰ ਬਹੁਤ ਜ਼ਿਆਦਾ ਮਾਣ, ਬਹੁਤ ਜ਼ਿਆਦਾ ਸਤਿਕਾਰ ਦਿੱਤਾ। ਦੋਨੋਂ ਇੱਕੋ ਪਰਿਵਾਰ ਦੇ ਬੱਚੇ ਨੇ, ਛੋਟੀ ਉਮਰ ਦੇ ਨੇ।
ਸੋ ਬੇਸ਼ੱਕ ਚੋਣਾਂ ਅਸੀਂ ਅੱਗੇ ਇਹ ਨਹੀਂ ਕਿ ਘੱਟ ਲੜੀਆਂ, ਪਾਰਟੀ ਪੱਧਰ ਤੇ ਚੋਣ ਲੜਨ ਦਾ ਹੋਰ ਸਿਸਟਮ ਹੁੰਦਾ। ਉਹ ਤੇ ਅਸੀਂ ਜਿਹੜੇ ਪਾਰਟੀ ਦੇ ਵਰਕਰ ਹੁੰਦੇ, ਆਗੂ ਹੁੰਦੇ ਆ, ਉਹਨਾਂ ਨੇ ਜ਼ੋਰ ਲਾਈ ਜਾਣਾ। ਪਰ ਮੈਂ ਥੋੜ੍ਹੇ ਦਿਨਾਂ ਤੋਂ ਦੇਖ ਰਿਹਾ ਆਪਣੇ ਪਿੰਡ ਦਾ ਮਾਹੌਲ, ਬੁਰਜ ਥਰੋੜ ਦਾ ਮਾਹੌਲ, ਇਹ ਨਾ ਭਾਈਚਾਰਕ ਚੋਣ ਬਣ ਰਹੀ। ਮੈਂ ਕਿਹਾ ਵੀ ਜੇ ਸਾਡੇ ਪਿੰਡ ਦੀ ਵੋਟ ਵੱਧ ਗਈ ਤੇ ਪਾਰਟੀ ਤੁਸੀਂ ਕਰਨੀ ਆ, ਤੇ ਜੇ ਬੁਰਜ ਥਰੋੜ ਦੀ ਵੋਟ ਵੱਧ ਗਈ ਤਾਂ ਪਾਰਟੀ ਭਾਈ ਤੁਹਾਨੂੰ ਅਸੀਂ ਕਰ ਦਾਂਗੇ। ਤੇ ਮੈਨੂੰ ਨਹੀਂ, ਦੋਨਾਂ ਦੀ ਨਹੀਂ ਜੀ,
ਨਹੀਂ ਨਹੀਂ, ਦੋ ਦੋਨਾਂ ਦੋਨਾਂ ਦੀ ਵੱਧ ਗਈ, ਅਸੀਂ ਕਰ ਦਿਆਂਗੇ, ਅਸੀਂ ਕਰ ਦਿਆਂਗੇ ਫਿਰ ਪਾਰਟੀ ਕਰ ਫਿਰ ਅਸੀਂ ਕਰਾਂਗੇ।
ਮੈਨੂੰ ਲੱਗਦਾ ਧੁੰਨਾ ਜੀ ਨੂੰ ਪਾਰਟੀ ਦੇਣੀ ਪੈਣੀ ਹੈ ਜੀ।
ਨਹੀਂ, ਅਸੀਂ ਕਰਾਂਗੇ।
ਮੈਨੂੰ ਧੁੰਨਾ ਜੀ ਨੂੰ ਪਾਰਟੀ ਦੇਣੀ ਪੈਣੀ ਆ, ਪਰ ਅਸੀਂ ਬੁਰਜ ਥਰੋੜ ਨਾਲੋਂ ਪਰਸੈਂਟੇਜ ਜ਼ਿਆਦਾ ਕੱਢ ਕੇ ਦੇਵਾਂਗੇ। ਹੁਣ ਬੁਰਜ ਥਰੋੜ ਵਾਲੇ ਜਾਣਨ, ਇਹਨਾਂ ਦਾ ਕੰਮ ਜਾਣੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਫੇਰ ਇੱਕ ਵਾਰੀ ਸਾਰਿਆਂ ਨੂੰ।
ਤੁਹਾਨੂੰ ਜੀ ਆਇਆਂ ਆਖਿਆ ਜਾਂਦਾ। ਤੁਸੀਂ ਮਨ ਬਣਾ ਲਿਆ ਕਿ ਅਸੀਂ ਦੋਨਾਂ ਕੈਂਡੀਡੇਟਾਂ ਨੂੰ ਜਿਤਾਉਣਾ ਹੈ। ਇਹਦਾ ਫਾਇਦਾ ਵੀ ਤੁਹਾਡੇ ਪਿੰਡ ਨੂੰ ਜ਼ਿਆਦਾ ਹੋਏਗਾ। ਤੁਹਾਡੇ ਪਿੰਡ ਦਾ ਨਾਂ ਜਾਏਗਾ। ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੁੰਦੀ ਹੈ, ਉਹ ਐਮਐਲਏ ਦੇ ਅੱਧੇ ਜਿੰਨੀ ਹੁੰਦੀ ਹੈ। ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕਰ ਲਿਆ, ਸ਼ਰਾਬੀ ਕਬਾਬੀ ਬੰਦਿਆਂ ਤੇ, ਝੂਠੇ ਬੰਦਿਆਂ ਤੇ ਕਿਵੇਂ ਇਹਨਾਂ ਤੇ ਵਿਸ਼ਵਾਸ ਕਰ ਲਿਆ ਤੁਸੀਂ? ਚਲੋ, ਉਹ ਤਾਂ ਹੁਣ ਲੰਘ ਗਿਆ ਸਮਾਂ, ਜਿਹੜਾ ਹੋਣਾ ਸੀ ਹੋ ਗਿਆ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਜਿੰਨੀਆਂ ਸਹੂਲਤਾਂ ਤੁਹਾਨੂੰ ਸਾਰਿਆਂ ਨੂੰ ਬਹਾਲ ਹੋਈਆਂ ਨੇ, ਜਿੰਨੇ ਕੰਮ, ਮੈਂ ਕਹਿੰਦਾ ਐਂ ਕਰੋ, ਦੋ ਬੰਦੇ ਕਾਮਰੇਡ ਇਹਨਾਂ ਦੇ ਲੈ ਲਓ ਆਪ ਵਾਲਿਆਂ ਦੇ, ਦੋ ਬੰਦੇ ਲੈ ਲਓ ਕਾਂਗਰਸ ਦੇ, ਦੋ ਆਪਣੇ ਲੈ ਲਓ, ਕਲਮ ਦੁਆਤ ਲੈ ਲਓ, ਲਿਖਣ ਲੱਗ ਜਾਓ। ਕੋਈ ਸਕੀਮ ਆਉਂਦੀ ਹੈ, ਕੋਈ ਸਹੂਲਤ ਆਉਂਦੀ ਹੈ, ਕੋਈ ਪੈਸਾ ਆਉਂਦਾ, ਉਹ ਤਰੀਕ ਲਿਖੀ ਹੁੰਦੀ ਹੈ, ਸਾਲ ਲਿਖਿਆ ਹੁੰਦਾ, ਫਿਰ ਪਤਾ ਲੱਗ ਜਾਂਦਾ ਵੀ ਰਾਜ ਕਿਹਦਾ ਸੀ। ਨਾ ਸਿਰਗੇ ਵਾਲੇ ਪਿੰਡ ਦੀਆਂ ਲਿਖਣ ਲੱਗ ਜਾਓ ਤੁਸੀਂ। ਜੇ ਦੋਨਾਂ ਦਾ ਰਲਾ ਕੇ ਆਪਣੇ ਅੱਧ 'ਚ ਵੀ ਆ ਜੇ ਤਾਂ ਵੋਟਾਂ ਉਹਨਾਂ ਨੂੰ ਪਾ ਲਿਓ। ਜਿੰਨੇ ਕੰਮ ਆਪਾਂ ਕੀਤੇ ਸਿਰਗੇ ਵਾਲੇ ਦੇ, ਜੇ ਇਹਨਾਂ ਦੋਨਾਂ ਦੇ ਅੱਧ 'ਚ ਵੀ ਆ ਜੇ ਆਪਣੇ ਦੋਨਾਂ ਦਾ ਰਲਾ ਕੇ, ਤਾਂ ਤੁਸੀਂ ਵੋਟਾਂ ਉਹਨਾਂ ਨੂੰ ਪਾ ਦਿਓ। ਜੇ ਅੱਧ 'ਚ ਵੀ ਨਹੀਂ ਦੋਨੇ ਆਉਂਦੇ, ਫਿਰ ਇਹ ਵੋਟਾਂ ਦੇ ਹੱਕਦਾਰ ਹੀ ਨਹੀਂ। ਤੁਹਾਡੇ ਪਿੰਡ ਨੂੰ ਦਿੱਤਾ ਹੀ ਕੁਛ ਨਹੀਂ। ਦੱਸ ਦਿਓ ਕੀ ਦਿੱਤਾ। ਆਰ ਓ ਲਾਏ ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੇ, ਕਿਸੇ ਨੇ ਲਾਏ ਸੀ? ਸੇਵਾ ਕੇਂਦਰ ਖੋਲੇ ਪਿੰਡਾਂ 'ਚ, ਉਹ ਵੀ ਬੰਦ। ਆਪਣਾ ਬਲਾਕ ਤੋੜਤਾ ਭਗਤੇ ਵਾਲਾ ਵੀਡੀਓ ਬਲਾਕ। ਸਰਕਾਰ ਚੀਜ਼ਾਂ ਬਣਾਉਂਦੀ ਹੁੰਦੀ ਹੈ। ਤੁਹਾਡੇ ਸਕੂਲ ਬਣਾਇਆ ਆਪਾਂ ਬਾਰ੍ਹਵੀਂ ਦਾ, ਪਹਿਲਾਂ ਦਸਵੀਂ ਦਾ, ਫਿਰ ਹੁਣ ਬਾਰ੍ਹਵੀਂ ਦਾ, ਤੇ ਜੇ ਤੋੜ ਕੇ ਇਹਨੂੰ ਪੰਜਵੀਂ ਦਾ ਕਰ ਦਈਏ ਤੇ ਫਿਰ ਤੁਸੀਂ ਗੁੱਸੇ ਤਾਂ ਹੋਵੋਗੇ। ਵਧਾਉਣਾ ਹੁੰਦਾ ਵੀ ਕਾਲਜ ਬਣਾ ਦਿਓ ਤਾਂ ਠੀਕ ਹੈ, ਤੇ ਜੇ ਬਣੇ ਵੀ ਨੂੰ ਤੋੜ ਕੇ ਥੱਲੇ ਕਰ ਦਿਓ ਤਾਂ ਗੁੱਸਾ ਤਾਂ ਆਉਂਦਾ ਹੀ ਹੈ ਲੋਕਾਂ ਨੂੰ। ਵੀਡੀਓ ਬਲਾਕ ਤੁਸੀਂ ਤੋੜਤਾ, ਸਾਡਾ ਬਣਾਇਆ ਵਾ, ਨਹੀਂ ਬਣਾਉਣਾ ਕੋਈ ਨਾ ਬਣਾਓ, ਪਰ ਬਣੇ ਵੇ ਤਾਂ ਨਾ ਤੋੜੋ। ਹੁਣ ਸਿਰਗੇ ਵਾਲੇ ਨੂੰ ਤੀਹ ਪੈਂਤੀ ਕਿਲੋਮੀਟਰ ਫੂਲ ਜਾਣਾ ਪਿਆ ਕਰੂਗਾ। ਚਲ ਕੋਈ ਨਹੀਂ, ਆਪਣੀ ਸਰਕਾਰ ਆ ਗਈ, ਆਪਾਂ ਮੋੜ ਕੇ ਭਗਤਾ ਬਲਾਕ ਫਿਰ ਚਾਲੂ ਕਰਾਂਗੇ, ਬੰਦ ਨਹੀਂ ਹੋਣ ਦਿੰਦੇ। ਸੋ ਜਿੰਨੀਆਂ ਵੀ ਸਹੂਲਤਾਂ ਕਿਸਾਨ ਨੂੰ ਮਿਲੀਆਂ ਨੇ, ਮਜ਼ਦੂਰ ਨੂੰ ਮਿਲੀਆਂ ਨੇ, ਸਾਰੀਆਂ ਆਪਣੀਆਂ ਸਰਕਾਰਾਂ ਵੇਲੇ ਮਿਲਦੀਆਂ ਰਹੀਆਂ ਨੇ। ਟਿਊਬਵੈੱਲਾਂ ਦੇ ਕਨੈਕਸ਼ਨ ਲੈ ਲਓ, ਪਹਿਲਾਂ ਮੇਰੇ ਕੋਲ ਬਿਜਲੀ ਮਹਿਕਮਾ ਆ ਗਿਆ, ਕਨੈਕਸ਼ਨ ਉਦੋਂ ਮਿਲ ਨਹੀਂ ਸੀ ਸਕਦੇ ਹੁੰਦੇ ਕੋਈ। ਮੈਂ ਨਵੀਂ ਸਕੀਮ ਬਣਾਈ ਕਿ ਓ ਵਾਈ ਟੀ ਸੀ ਉਹਦਾ ਨਾਂ, ਕਿ ਆਪਦਾ ਸਮਾਨ ਲਿਆਓ, ਆਪੇ ਹੀ ਲਾ ਲਓ, ਸਮਾਨ ਲਿਆਓ, ਪੰਜ ਹਜ਼ਾਰ ਪਾਰ ਪਾਵਰ ਭਰੋ ਤੇ ਆਪੇ ਹੀ ਆਪਦਾ ਚਲਾ ਲਓ। ਤੇ ਬਹੁਤ ਲੋਕਾਂ ਨੇ ਮੋਟਰਾਂ ਲਾਈਆਂ ਉਦੋਂ ਆਪਦੇ ਆਪਣੇ ਆਪ ਓ ਵਾਈ ਟੀ ਸੀ, ਆਪੇ ਹੀ ਲਾ ਲਈਆਂ ਲੋਕਾਂ ਨੇ। ਫਿਰ ਆਪਾਂ ਕੁੰਡੀ ਕਨੈਕਸ਼ਨ ਹੁੰਦੇ ਸੀ, ਯਾਦ ਹੋਣਾ ਤੁਹਾਡੇ ਸਾਰਿਆਂ ਦੇ, ਹਰ ਸਾਲ ਪੰਜ ਛੇ ਹਜ਼ਾਰ ਰੁਪਇਆ ਭਰਨਾ ਪੈਂਦਾ ਸੀ ਕੁੰਡੀ ਕਨੈਕਸ਼ਨ ਦਾ। ਉਹ ਸਾਰੇ ਦੇ ਸਾਰੇ ਮੈਂ ਪੱਕੇ ਕੀਤੇ ਵੀ ਖਤਮ ਕਰੋ ਇਹ ਕੰਮ ਕੁੰਡੀ ਕਨੈਕਸ਼ਨ ਦਾ। ਮੇਰੇ ਕੋਲ ਮਹਿਕਮਾ ਸੀ ਉਦੋਂ, ਮੈਂ ਪੱਕੇ ਕੀਤੇ। ਬਾਰਾਂ 'ਚ ਫੇਰ ਆਪਾਂ ਰੱਜ ਕੇ ਕਨੈਕਸ਼ਨ ਦਿੱਤੇ। ਅੱਜ ਕਨੈਕਸ਼ਨ ਨੌਂ ਸਾਲ ਹੋ ਗਏ, ਇੱਕ ਨਹੀਂ ਮਿਲਿਆ ਪੰਜਾਬ 'ਚ, ਨੌਂ ਸਾਲ ਹੋ ਗਏ ਨਾ। ਪੰਜ ਨੱਬੇ ਵਾਲਾ ਜ਼ਿਆਦਾ ਹੀ ਰੱਖਣਾ, ਗੱਪਾਂ ਦੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ, ਇਹ ਹੈ ਫਿਰ ਤੁਹਾਡੀ ਮਰਜ਼ੀ, ਆਪਾਂ ਤਾਂ ਕੀ ਕਹਿ ਸਕਦੇ ਹਾਂ। ਅਸੀਂ ਤਾਂ ਜਿਹੜੀ ਚੀਜ਼ ਕਹੀ ਹੈ ਲੋਕਾਂ ਨੂੰ ਉਹ ਦਿੱਤੀ ਹੈ, ਉਹ ਬਣਾਈ ਹੈ। ਬਲਕਿ ਜਿੰਨਾ ਨਹੀਂ ਕਿਹਾ ਸੀ ਬਹੁਤ ਚੀਜ਼ਾਂ, ਕਈ ਚੀਜ਼ਾਂ ਕਹੀਆਂ ਹੀ ਨਹੀਂ ਸੀ ਲੋਕਾਂ ਨੇ, ਮੰਗੀਆਂ ਹੀ ਨਹੀਂ ਸੀ, ਅਸੀਂ ਆਪ ਦੀ ਆਪ ਬਣਾਤੀਆਂ। ਸੋ ਆਉਣ ਵਾਲੇ ਸਮੇਂ 'ਚ ਜਿੱਥੇ ਤੁਹਾਡੇ ਪਿੰਡ ਨੂੰ ਵਧੀਆ ਬਣਾਵਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਕਿਰਾ ਭਰ ਦਿਓ ਸੰਦੂਖੜੀ ਆਪਦੇ ਕੈਂਡੀਡੇਟਾਂ ਦੀ, ਤੁਹਾਡੇ ਪਿੰਡ ਦੇ ਬੱਚੇ ਨੇ। ਤੇ ਉਸ ਤੋਂ ਬਾਅਦ ਮੇਰਾ ਵਾਅਦਾ ਹੈ ਕਿ ਤੁਹਾਡੇ ਪਿੰਡ ਦਾ ਕੋਈ ਕੰਮ ਰਹਿਣ ਨਹੀਂ ਦੇਵਾਂਗੇ। ਜਿੰਨੇ ਕੰਮ ਹੋ ਗਏ ਤੁਹਾਡੇ ਇੱਕ ਸਾਲ 'ਚ ਹੀ ਮੁਕੰਮਲ ਕਰ ਦਿਆਂਗੇ, ਕੋਈ ਕੰਮ ਤੁਹਾਡੇ ਪਿੰਡ ਦਾ ਰਹਿਣ ਨਹੀਂ ਦੇਵਾਂਗੇ, ਮੇਰਾ ਵਾਅਦਾ ਤੁਹਾਡੇ ਨਾਲ। ਪਰ ਪਿੰਡ ਵੱਡਾ ਹੈ, ਵਧੀਆ ਹੈ, ਵਧੀਆ ਬਣਾਵਾਂਗੇ ਇਹਨੂੰ, ਸੋਹਣਾ ਪਿੰਡ ਬਣਾਵਾਂਗੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦਾ ਪਿੰਡ ਹੋਊਗਾ ਤੇ ਫਿਰ ਨਾਲ ਬਲਾਕ ਸੰਮਤੀ ਦੇ ਮੈਂਬਰ ਦਾ ਪਿੰਡ ਹੈ, ਇਸ ਪਿੰਡ ਨੂੰ ਵਧੀਆ ਬਣਾਵਾਂਗੇ। ਤੁਸੀਂ ਤਾਂ ਵੋਟ ਹੀ ਪਾਉਣੀ ਹੈ, ਪਾ ਦੇਣੀ ਹੈ, ਘਰੇ ਤਾਂ ਰਹਿੰਦੀ ਨਹੀਂ। ਨਾ ਪਾਉਣ ਜਾਓਗੇ ਤਾਂ ਵੀ ਕੋਈ ਫਾਇਦਾ ਨਹੀਂ, ਪਾਇਆ ਆਓ, ਪਾ ਕੇ ਆਓ ਤੇ ਅਕਾਲੀ ਦਲ ਨੂੰ ਪਾਓ, ਤੁਹਾਨੂੰ ਫਾਇਦਾ ਹੋਏਗਾ, ਹੋਰ ਕਿਸੇ ਨੂੰ ਪਾਓਗੇ ਤੁਹਾਡਾ ਨੁਕਸਾਨ ਹੈ। ਤੁਸੀਂ ਵੇਖ ਹੀ ਲਿਆ ਰਾਜ ਕਾਂਗਰਸ ਦਾ ਵੀ ਵੇਖ ਲਿਆ ਪੰਜ ਚਾਰ ਸਾਲ, ਹੁਣ ਇਹਨਾਂ ਦਾ ਵੀ ਵੇਖ ਲਿਆ। ਸੋ ਇਸ ਕਰਕੇ ਹਿੰਮਤ ਕਰਕੇ ਵੋਟ ਕੋਈ ਰਹਿਣ ਨਾ ਦਿਓ। ਕੋਈ ਰੁੱਸੇ ਰੱਸੇ ਤਾਂ ਮਨਾ ਲਈਏ, ਮੈਨੂੰ ਦੱਸ ਦਿਓ ਮੈਂ ਮਨਾ ਲੈਂਦਾ, ਤੁਸੀਂ ਮਨਾ ਲਓ, ਜਿਹੜਾ ਵੀ ਕੋਈ ਹੈਗਾ ਮਨਾਈਏ ਸਾਰਿਆਂ ਨੂੰ। ਜੇ ਕੋਈ ਰੁੱਸੇ ਬੈਠਿਆ ਕੋਈ ਫਰਕ ਨਹੀਂ ਪੈਂਦਾ ਹੁੰਦਾ, ਕਈ ਵਾਰੀ ਪਤਾ ਨਹੀਂ ਲੱਗਦਾ, ਬੰਦਾ ਵੈਸੇ ਹੀ ਰੁੱਸ ਕੇ ਬਹਿ ਜਾਂਦਾ ਘਰੇ, ਮਨਾ ਲਈਏ ਉਹਨਾਂ ਨੂੰ। ਬੰਦਾ ਉੱਥੇ ਜਾਏਗਾ ਤੁਹਾਡੇ ਪਿੰਡ ਦਾ, ਕੁਦਰਤੀ ਗੱਲ ਆ, ਉਹ ਤੁਹਾਡੇ ਪਿੰਡ ਨੂੰ ਜ਼ਿਆਦਾ ਲੈ ਕੇ ਆਏਗਾ। ਜੇ ਨਹੀਂ ਜਾਏਗਾ ਤੁਹਾਡੇ ਪਿੰਡ ਦਾ ਤਾਂ ਫਿਰ ਘੱਟ ਲੈ ਕੇ ਆਏ, ਉਹ ਜਿਹੜਾ ਜਿੱਤੂਗਾ ਉਹ ਲੈ ਕੇ ਜਾਏਗਾ। ਫਿਰ ਸੋ ਚਲੋ ਗੁਰੂ ਦੀ ਕਿਰਪਾ ਹੋਣੀ ਹੈ, ਕੈਂਡੀਡੇਟ ਆਪਣੇ ਦੋਨੇ ਵਧੀਆ ਨੇ, ਦੋਨੇ ਸਿਆਣੇ ਨੇ, ਦੋਨੇ। ਕੋਈ ਨਹੀਂ, ਹੁਣ ਬਸ ਸਰਪੰਚ ਹੀ ਹੋਵੋਗੇ ਸਾਰੇ ਤੁਸੀਂ, ਸਰਪੰਚ ਦੀ ਨਹੀਂ ਚੱਲੂਗੀ, ਤੁਹਾਡੀ ਚੱਲੂਗੀ, ਤੁਹਾਡੀ ਚੱਲਿਆ ਕਰੇਗੀ, ਬੇਫਿਕਰ ਹੋ ਜਾਓ। ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਕਰਨ ਦੇ ਲਈ ਆਏ ਆ। ਚੋਣ ਨਿਸ਼ਾਨ ਤੱਕੜੀ ਹੈ ਦੋਨਾਂ ਦਾ ਹੀ, ਨਾ ਪੜਿਆ ਨਹੀਂ ਜਾਂਦਾ ਹੁੰਦਾ, ਵੇਖਣ ਤੋਂ ਭੁੱਲ ਜਾਈਦਾ, ਨਹੀਂ ਪਤਾ ਹੁੰਦਾ, ਬਸ ਚੁੱਪ ਕਰਕੇ ਤੱਕੜੀ ਵੇਖਣੀ ਹੈ। ਦੋ ਵੋਟਾਂ ਮਿਲਣਗੀਆਂ ਤੁਹਾਨੂੰ, ਇੱਕ ਜ਼ਿਲ੍ਹਾ ਪ੍ਰੀਸ਼ਦ ਨੂੰ ਪਾਉਣੀ ਹੈ, ਇੱਕ ਬਲਾਕ ਸੰਮਤੀ ਨੂੰ ਪਾਉਣੀ ਹੈ, ਦੋਨਾਂ ਤੇ ਤੱਕੜੀ ਦੇ ਨਿਸ਼ਾਨ ਤੇ ਮੋਹਰ ਲਾਉਣੀ ਹੈ। ਬਸ ਸਾਡੀ ਆਹੀ ਬੇਨਤੀ ਹੈ ਵੀ ਤੱਕੜੀ ਤੇ ਬਸ, ਹੋਰ ਕੁਝ ਵੇਖਣਾ ਹੀ ਨਹੀਂ। ਜਿਵੇਂ ਪਿਛਲੀ ਪਿਛਲੀ ਵਾਰ ਝਾੜੂ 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 ਚੱਲੀ ਜਾਂਦਾ ਸੀ, ਇਵੇਂ ਜੀ ਕਹਿ ਕਿ ਤੱਕੜੀ ਤੱਕੜੀ ਚੱਲੇ ਸਾਰੇ।
ਆ ਤੁਹਾਨੂੰ ਪਿੰਡ ਬੋਲੇ ਆ ਜ਼ਿਲ੍ਹਾ ਪ੍ਰੀਸ਼ਦ 'ਚ, ਇੱਥੇ ਜੇ ਕਿਸੇ ਦੀ ਰਿਸ਼ਤੇਦਾਰੀ ਆ, ਆਉਣ ਜਾਣਾ, ਉਹਨਾਂ ਨੂੰ ਵੀ ਸਾਰਿਆਂ ਨੂੰ ਪ੍ਰੇਰ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਸੁਖਦੀਪ ਸਿੰਘ ਸਿੱਪੀ ਜੀ ਨੂੰ ਤੇ ਉੱਥੇ ਆਪਣੇ ਜਿਹੜਾ ਹੋਰ ਕੋਈ ਕੈਂਡੀਡੇਟ ਦਿੱਤਾ ਬਲਾਕ ਸੰਮਤੀ ਦਾ, ਉਹਨੂੰ ਬਸ ਨਿਸ਼ਾਨ ਕੱਲਾ ਤੱਕੜੀ ਯਾਦ।
ਤੁਸੀਂ ਤਾਂ ਸਾਰੇ ਪੰਜਾਬ 'ਚ ਘੁੰਮੇ ਜੀ, ਕਿਵੇਂ ਦੇਖਦੇ ਹੋ ਵੋਟਾਂ ਦੇ ਰੁਝਾਨ ਨੂੰ ਅੱਜ ਇਕੱਠ ਵੱਠ?
ਇਸ ਵੇਲੇ ਆਪਣਾ ਢਿੱਲੋਂ ਸਾਹਿਬ ਤੁਸੀਂ ਵੀ ਵੇਖ ਰਹੇ ਆ, ਜਿਹੜੀ ਪਹਿਲਾਂ ਤਾਂ ਜਦੋਂ ਜ਼ਮੀਨਾਂ ਖੋਹਦੇ ਸੀਗੇ ਇਹ, ਉਦੋਂ ਆਪਾਂ ਧਰਨੇ ਲਾਏ, ਉਹਦਾ ਬੜਾ ਅਸਰ ਹੋਇਆ ਲੋਕਾਂ 'ਚ, ਬੜੇ ਧਰਨਿਆਂ 'ਚ ਲੋਕ ਆਏ, ਉਹ ਸਰਕਾਰ ਭੱਜੀ ਉਸ ਗੱਲ ਤੋਂ। ਫਿਰ ਜਦੋਂ ਆਪਣੇ ਧਰਨੇ ਇਕੱਠ ਹੋਣ ਲੱਗ ਗਿਆ, ਫਿਰ ਹੜ੍ਹ ਆ ਗਏ ਪੰਜਾਬ 'ਚ ਕੁਦਰਤੀ ਕਰੋਪੀ ਆ ਗਈ ਲੋਕਾਂ ਦੇ ਉੱਤੇ, ਨਾ ਸਰਕਾਰ ਨੇ ਬਾਂਹ ਫੜੀ, ਨਾ ਕਾਂਗਰਸ ਨੇ ਫੜੀ, ਤੇ ਬਾਂਹ ਫੜੀ ਤਾਂ ਲੋਕਾਂ ਦੀ ਅਕਾਲੀ ਦਲ ਨੇ ਫੜੀ। ਸੁਖਬੀਰ ਜੀ ਪਿੰਡਾਂ 'ਚ ਗਏ, ਜਿੰਨੇ ਪੈਸੇ ਕਿਸੇ ਪਿੰਡ 'ਚ ਹੜ੍ਹਾਂ ਵਾਲਿਆਂ ਨੇ ਮੰਗੇ ਉਨੇ ਹੀ ਦੇਤੇ। ਜੇ ਡੀਜ਼ਲ ਮੰਗਿਆ ਡੀਜ਼ਲ ਦੇਤੇ, ਪਾਈਪਾਂ ਮੰਗੀਆਂ ਪਾਈਪਾਂ ਦੇਤੀਆਂ, ਜੋ ਮੰਗਿਆ ਉਹ ਦਿੱਤਾ। ਆਪਾਂ ਪੰਦਰਾਂ ਵੀਹ ਦਿਨ ਪੂਰਾ ਜ਼ੋਰ ਦਾ ਲਾਇਆ ਤੇ ਲੋਕਾਂ ਦੀ ਬੜੀ ਮਦਦ ਕੀਤੀ। ਉੱਥੋਂ ਫਿਰ ਆਪਣੀ ਹਵਾ ਬਣਨੀ ਸ਼ੁਰੂ ਹੋਈ। ਲੋਕਾਂ ਨੇ ਸੋਚਿਆ ਵੀ ਰਾਜ ਕਿਸੇ ਦਾ, ਕਾਂਗਰਸ ਪਾਰਟੀ ਫਿਰਦੀ ਹੈ ਤੇ ਅਕਾਲੀ ਦਲ ਹੀ ਇਕੱਲਾ ਤੁਰਿਆ ਫਿਰਦਾ, ਜਿਹਨੂੰ ਆਪਾਂ ਕਹਿੰਦੇ ਵੀ ਐ ਨਹੀਂ ਐ ਨਹੀਂ, ਤੇ ਕੰਮ ਅੱਜ ਔਖੇ ਵੇਲੇ ਤਾਂ ਕੰਮ ਹੀ ਇਹ ਆਇਆ ਆਪਣੇ। ਤੇ ਉਦੋਂ ਫਿਰ ਉੱਥੋਂ ਹਵਾ ਬਣਨ ਲੱਗੀ, ਜਿਹਦਾ ਤਰਨ ਤਾਰਨ 'ਚ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ। ਤਰਨ ਤਾਰਨ ਸੀਟ ਆਪਾਂ ਜਿੱਤ ਜਾਣੀ ਸੀ, ਉਹ ਕਾਂਗਰਸ ਉਧਰ ਰਲ ਗਈ। ਦਸ ਹਜ਼ਾਰ ਵੋਟ ਤਾਂ ਕਾਂਗਰਸ ਨੇ ਆਪਦੀ ਉਹਨਾਂ ਨੂੰ ਪਵਾਤੀ, ਕੁਛ ਆ ਵਿੱਚ ਆਪਣੇ ਦੂਜੇ ਅਕਾਲੀ ਦਲ ਵਾਲੇ ਖੜੇ ਕਰਕੇ, ਇਹਨਾਂ ਕਰਕੇ ਥੋੜੀ ਜਿਹੀ ਵੋਟ ਤੇ ਆਪਾਂ ਹਾਰੇ, ਨਹੀਂ ਤੇ ਜਿੱਤ ਗਏ, ਜਿੱਤੀ ਹੀ ਗਿਣੋ ਉਹ ਸੀਟ ਤੁਸੀਂ। ਸੋ ਇਸ ਕਰਕੇ ਹੁਣ ਇਸ ਵੇਲੇ ਬਹੁਤ ਵਧੀਆ ਮਾਹੌਲ ਆ ਪੰਜਾਬ ਦੇ ਵਿੱਚ, ਸਾਰੇ ਜਾਂਦੇ ਆ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ। ਹੁਣ ਵੀ ਜਿੱਥੇ ਜਿੱਥੇ ਪਿੰਡਾਂ 'ਚ ਜਾਂਦੇ ਆ, ਭਾਈਆਣੇ ਗਏ ਸੀ, ਛੋਟਾ ਜਿਹਾ ਕੋਠੇ ਹੀ ਆ ਉਹ ਭਾਈਆਣੇ ਦੇ, ਬਹੁਤ ਵਧੀਆ ਇਕੱਠ ਸੀਗਾ। ਤੁਹਾਡੇ ਵੀ ਅੱਜ ਬਹੁਤ ਵਧੀਆ ਇਕੱਠ ਹੈ। ਸੋ ਲੋਕਾਂ ਦਾ ਹੁਣ ਉਤਸ਼ਾਹ ਬਣ ਗਿਆ, ਲੋਕਾਂ ਨੇ ਮਹਿਸੂਸ ਕਰ ਲਿਆ ਵੀ ਅਸੀਂ ਠੱਗੇ ਗਏ। ਪਹਿਲਾਂ ਕਾਂਗਰਸ ਨੇ ਝੂਠ ਬੋਲ ਕੇ ਵੋਟਾਂ ਲਾ ਲਈਆਂ, ਇਹਨਾਂ ਨੇ ਤਾਂ ਸਾਰੇ ਹੀ ਝੂਠ ਬੋਲਿਆ, ਟੋਟਲ ਦੇ ਟੋਟਲ ਕੋਈ ਕੰਮ ਹੀ ਨਹੀਂ ਕੀਤਾ। ਸੋ ਹੁਣ ਲੋਕੀ ਮਹਿਸੂਸ ਕਰਦੇ ਨੇ ਕਿ ਅਸੀਂ ਗਲਤੀ ਕਰ ਬੈਠੇ, ਬਾਹਰਲੇ ਮੁਲਕਾਂ 'ਚ ਵੀ ਤੇ ਇੱਥੇ ਵੀ ਹੁਣ ਲੋਕੀ ਅਕਾਲੀ ਦਲ ਨੂੰ ਯਾਦ ਕਰਦੇ।